ਤੁਸੀਂ ਖਜੂਰਾਂ ਤੇ ਬਹੁਤ ਖਾਧੀਆਂ ਹੋਣਗੀਆਂ ਜ਼ਿੰਦਗੀ ਵਿੱਚ, ਪਰ ਜਿਹੜੀਆਂ ਇਹ ਦੋ ਭਰਾ ਬਣਾਉਂਦੇ ਨੇ ਖਜੂਰਾਂ, ਇਹਨਾਂ ਵਰਗੀਆਂ ਖਜੂਰਾਂ ਤੁਸੀਂ ਕਦੀ ਨਹੀਂ ਖਾਧੀਆਂ ਹੋਣਗੀਆਂ।
ਤੀਸਰੀ ਪੀੜ੍ਹੀ ਕੰਮ ਕਰਦੀ ਆ ਰਹੀ ਹੈ ਖਜੂਰਾਂ ਦੀ। ਕੁਆਲਿਟੀ ਸਰ ਉਹੀ ਰੱਖੀ ਜਿਹੜੀ ਤੀਸਰੀ ਪੀੜ੍ਹੀ ਤੋਂ ਪਹਿਲਾਂ ਚੱਲਦੀ ਆ ਰਹੀ ਹੈ। ਖਜੂਰ ਨੂੰ ਵੀ ਲਾ ਲਓ, ਜਿਹੜੀ ਦੂਸਰੀ ਖਜੂਰ ਆ ਉਹ ਕਿਲੋ ਡੱਬੇ 'ਚ ਕਿਲੋ ਆਉਂਦੀ ਹੈ, ਇਹ 2 ਕਿਲੋ ਦੇ ਡੱਬੇ 'ਚ ਕਿਲੋ ਆਉਂਦੀ ਹੈ। ਪ੍ਰੋਪਰ ਪਕਾਈ ਆਏਗੀ, ਕੋਈ ਇਹੋ ਜਿਹਾ ਨਹੀਂ ਘਰ 'ਚ ਕੋਈ ਕੱਚਾਪਨ ਆ ਜੇ, ਕੋਈ ਉਹ ਹੋ ਜਾਵੇ, ਗਿਲਟੀ ਐਡਾ ਮੈਦਾ ਵਿੱਚ ਆ ਜਾਵੇ। ਸਰ ਉਹ ਖਜੂਰ ਖਾਣ ਦਾ ਕੀ ਫਾਇਦਾ? ਅੰਮ੍ਰਿਤਸਰ ਦੇ ਫੇਮਸ ਆ ਸਰ, ਬਾਕੀ ਕੋਈ ਇਹੋ ਜਿਹਾ ਇਲਾਕਾ ਹੀ ਨਹੀਂਗਾ, ਨਾ ਹੀ ਕੋਈ ਬਾਹਰ ਦਾ ਸ਼ਹਿਰ ਵੀ ਇਹੋ ਜਿਹਾ ਨਹੀਂਗਾ। ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਕੈਨੇਡਾ ਕੀ ਹਰ ਇਲਾਕੇ 'ਚ ਸਾਡੀ ਖਜੂਰ ਜਾਂਦੀ ਹੈ।
ਲੋਕਾਂ ਦੀ ਭੀੜ ਲੱਗੀ ਹੁੰਦੀ ਹੈ ਖਜੂਰਾਂ ਲੈਣ ਵਾਸਤੇ, ਲੋਕ ਇੰਤਜ਼ਾਰ ਵੀ ਕਰਦੇ ਨੇ, ਤੁਸੀਂ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਉਹ ਦੋ ਭਰਾਵਾਂ ਦੀਆਂ, ਜਿਹੜਾ ਕਿ ਤਿੰਨ ਪੀੜ੍ਹੀਆਂ ਤੋਂ ਖਜੂਰ ਬਣਾਉਣ ਦਾ ਕੰਮ ਕਰਦੇ ਆ ਰਹੇ ਨੇ। ਤੇ ਮੈਂ ਆਪਣੇ ਦਰਸ਼ਕਾਂ ਨਾਲ ਇਹ ਚੀਜ਼ ਜ਼ਰੂਰ ਸਾਂਝੀ ਕਰਦਾ ਵੀ ਤੁਸੀਂ ਖਜੂਰਾਂ ਤੇ ਬਹੁਤ ਖਾਧੀਆਂ ਹੋਣਗੀਆਂ ਜ਼ਿੰਦਗੀ ਵਿੱਚ, ਪਰ ਜਿਹੜੀਆਂ ਇਹ ਦੋ ਭਰਾ ਬਣਾਉਂਦੇ ਨੇ ਖਜੂਰਾਂ, ਇਹਨਾਂ ਵਰਗੀਆਂ ਖਜੂਰਾਂ ਤੁਸੀਂ ਕਦੀ ਨਹੀਂ ਖਾਧੀਆਂ ਹੋਣਗੀਆਂ, ਕਿਉਂਕਿ ਬਹੁਤ ਮਸ਼ਹੂਰ ਨੇ ਖਜੂਰਾਂ ਇਹਨਾਂ ਹੱਥ ਦੀਆਂ ਬਣਾਈਆਂ ਹੋਈਆਂ। ਤੇ ਮੈਂ ਕਿਹਾ ਪੰਜਾਬ ਦੀ ਗੱਲ ਕਰੀਏ, ਕਦੇ ਅੰਮ੍ਰਿਤਸਰ ਦੀ ਗੱਲ ਕਰੀਏ, ਇਹ ਪੂਰੇ ਵਰਲਡ ਵਿੱਚ ਜਿਹੜੀਆਂ ਇਹਨਾਂ ਦੀਆਂ ਹੱਥ ਦੀਆਂ ਬਣਾਈਆਂ ਜਿਹੜੀਆਂ ਖਜੂਰਾਂ ਜਾਂਦੀਆਂ ਨੇ। ਇਹ ਨਵੰਬਰ ਤੋਂ ਲੈ ਕੇ ਫਰਵਰੀ ਤੱਕ ਜਿਹੜੀਆਂ ਖਜੂਰਾਂ ਬਣਾਉਂਦੇ ਨੇ, 3 ਮਹੀਨੇ ਬਣਾਉਂਦੇ ਨੇ ਅਤੇ ਲੋਕ ਇੰਨਾ ਕੁ ਪਸੰਦ ਕਰਦੇ ਨੇ ਇਹਨਾਂ ਦੇ ਹੱਥ ਦੀਆਂ ਬਣਾਈਆਂ ਖਜੂਰਾਂ। ਪਰ ਤੁਸੀਂ ਇੱਕ ਵਾਰੀ ਖਾਓਗੇ ਤੇ ਵਾਹ ਵਾਹ ਕਰੋਗੇ। ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਵਿਜੇ ਕੁਮਾਰ ਸਰ।
ਵਿਜੇ ਕੁਮਾਰ ਜੀ, ਕਿੰਨੇ ਚਿਰ ਤੋਂ ਖਜੂਰਾਂ ਬਣਾਉਣ ਦੇ ਕੰਮ ਕਰਦੇ ਆ ਰਹੇ ਹੋ ਤੇ ਜੇ ਆਹ ਕੀ ਖਾਸੀਅਤ ਜਿਹੜੀ ਤੁਹਾਡੇ ਖਜੂਰਾਂ ਵਿੱਚ ਵੀ ਵੱਡੇ ਵੱਡੇ ਅਸੀਂ ਦੇਖਦੇ ਵੀ ਅੰਮ੍ਰਿਤਸਰ ਦੀ ਗੱਲ ਕਰੀਏ, ਪੰਜਾਬ ਦੀ, ਪੂਰੇ ਵਰਲਡ 'ਚ ਤੁਹਾਡੀਆਂ ਜਿਹੜੀਆਂ ਖਜੂਰਾਂ ਬਣਾਈਆਂ ਹੋਈਆਂ ਹੱਥ ਦੀਆਂ ਮਸ਼ਹੂਰ ਨੇ?
ਸਰ ਇਹ ਕੁਆਲਿਟੀ ਹੈ, ਪਹਿਲੀ ਗੱਲ ਤੇ ਇਹ ਤੀਸਰੀ ਪੀੜ੍ਹੀ ਕੰਮ ਕਰਦੀ ਆ ਰਹੀ ਹੈ ਖਜੂਰਾਂ ਦੀ। ਕੁਆਲਿਟੀ ਸਰ ਉਹੀ ਰੱਖੀ ਜਿਹੜੀ ਤੀਸਰੀ ਪੀੜ੍ਹੀ ਤੋਂ ਪਹਿਲਾਂ ਚੱਲਦੀ ਆ ਰਹੀ ਹੈ। ਅਸੀਂ ਚੀਜ਼ ਕੋਈ ਉਹੀ ਆਪਣੀ ਵਰਤੋਂ ਨਹੀਂ ਕੀਤੀ ਜਾਂ ਕੋਈ ਆਪਣਾ ਗੈਸ ਲਾ ਲਈਏ, ਕੋਈ ਸਿਲੰਡਰ 'ਚ ਬਣਾ ਰਹੇ ਭੱਠੀਆਂ ਪੁੱਠੀਆਂ, ਆਪਣਾ ਕੰਮ ਚੱਲਦਾ ਸਿਰਫ ਕੋਲਿਆਂ ਦੀ ਭੱਠੀ ਤੇ। ਹਾਂਜੀ ਸਰ, ਤੇ ਕੁਆਲਿਟੀ ਇਹਦੀ ਇਹ ਹੈ ਕਿ ਤੁਸੀਂ ਖਜੂਰ ਖਾਂਦੇ ਹੋ ਬਾਜ਼ਾਰ ਦੀ, ਉਹ ਰੱਖਦੇ ਪੇੜਾ ਡਬਲ।
ਬਿਲਕੁਲ ਜੀ।
ਸਾਡਾ ਪੇੜੇ ਦਾ ਕੋਈ ਸਿਸਟਮ ਨਹੀਂ ਹੈਗਾ, ਸਾਡੀ ਖਜੂਰ ਸਰ ਹੁੰਦੀ ਬਿਲਕੁਲ ਓਪਨ। ਠੀਕ ਹੈ ਜੀ, ਆਹ ਵੇਖੋ, ਇਹ ਬਿਲਕੁਲ ਓਪਨ ਹੁੰਦੀ ਹੈ ਸਰ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਜਿਹੜੀ ਬਾਜ਼ਾਰ ਦੀ ਖਜੂਰ ਹੁੰਦੀ ਆ ਉਹ ਸਾਚਿਆਂ ਵਿੱਚ ਬਣੀ ਹੁੰਦੀ ਹੈ, ਬਿਨਾਂ ਸਾਚਿਆਂ ਤੋਂ ਤਿਆਰ ਕਰਦੇ ਨੇ ਤੇ ਖਜੂਰ ਵੀ ਐਡੀ ਵਧੀਆ ਕਿ ਬਿਲਕੁਲ ਓਪਨ ਹੁੰਦੀ ਆ, ਵਿੱਚੋਂ ਪੂਰੀ ਅੰਦਰੋਂ ਖਾਲੀ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਇਹ ਬਿਨਾਂ ਸਾਚਿਆਂ ਤੋਂ ਤੁਸੀਂ ਤਿਆਰ ਕਰਦੇ ਨੇ। ਤੇ ਮੈਨੂੰ ਦੱਸੋ ਵੀ 400 ਰੁਪਏ ਕਿਲੋ ਵੇਚਦੇ ਹੋ, ਕੋਈ ਦੇਸੀ ਘਿਓ ਬਣਾਉਂਦੇ ਹੋ, ਕਾਹ 'ਚ ਬਣਾਉਂਦੇ ਹੋ ਇਹ?
ਸਰ ਡਾਲਡੇ 'ਚ ਬਣਾਈ ਦੀ ਹੈ। ਇਹ ਜਿਹੜੀ ਖਜੂਰ ਹੈ, ਨੋਰਮਲ ਖਜੂਰ ਲਾ ਲਓ ਤੁਸੀਂ, ਇਹ ਖਜੂਰ ਨੂੰ ਵੀ ਲਾ ਲਓ, ਜਿਹੜੀ ਦੂਸਰੀ ਖਜੂਰ ਆ ਉਹ ਕਿਲੋ ਡੱਬੇ 'ਚ ਕਿਲੋ ਆਉਂਦੀ ਹੈ, ਇਹ 2 ਕਿਲੋ ਦੇ ਡੱਬੇ 'ਚ ਕਿਲੋ ਆਉਂਦੀ ਹੈ।
ਬਿਲਕੁਲ। ਅੱਛਾ,
ਨਾਲੇ ਫੁੱਲ ਖਜੂਰ ਆ ਸਰ, ਕੋਈ ਇਹੋ ਜਿਹੀ ਗੱਲ ਕੋਈ ਨਹੀਂ ਗੀ। ਚੀਜ਼ ਵੀ ਇਹੋ ਜਿਹੀ 6 ਮਹੀਨੇ ਖਰਾਬ ਨਹੀਂ ਹੋਣੀ ਹੈ।
ਤੇ ਮੈਨੂੰ ਦੱਸੋ ਵੀ ਅਜਿਹੀ ਕੀ ਚੀਜ਼ ਵਿੱਚ ਪਾਉਂਦੇ ਹੋ ਵੀ ਜਿਹੜੀ 6 ਮਹੀਨੇ ਖਰਾਬ ਨਹੀਂ ਹੁੰਦੀ? ਅਸੀਂ ਦੇਖਿਆ ਆਮ ਖਜੂਰ ਆ, ਉਹ 15-20 ਰੱਖੀਏ ਜਾਂ ਹਜ਼ਾਰੀ ਰੱਖੀਏ ਤੇ ਉਹ ਖਰਾਬ ਹੋ ਜਾਂਦੀ, ਹੋਰ ਤਰ੍ਹਾਂ ਹਾਲਾਤ ਬਣ ਜਾਂਦੇ ਨੇ। ਅਜਿਹਾ ਕੀ ਵਿੱਚ ਪਾਉਂਦੇ ਹੋ ਜਿਹੜਾ 6-6 ਮਹੀਨੇ ਖਰਾਬ ਨਹੀਂ ਹੁੰਦੀ?
ਸਰ ਸਾਡਾ ਤਾਂ ਜੋ ਹੋਗਾ ਹੀ ਉਹੀ ਪਾਣਾ, ਮੈਦਾ ਹੈ, ਬੂਰਾ ਖੰਡ ਹੈ, ਘਿਓ ਦਾ ਮੂਨ ਹੈ। ਸਰ ਇੱਕ ਬਣਾਉਣ ਦੀ ਕਲਾ ਹੈਗੀ ਇਹਨੂੰ।
ਹਾਂਜੀ, ਇਹ ਹੈਗਾ ਸਾਡੇ ਜਿਹੜਾ ਵੱਡਿਆਂ ਦਾ ਪਿਆਰ,
ਮਤਲਬ ਕਹਿੰਦੇ ਲੋਕਾਂ ਦਾ ਪਿਆਰ ਪਾਉਂਦੇ ਹੋਏ ਅੱਜ।
ਲੋਕਾਂ ਦਾ ਵੀ ਪਿਆਰ ਹੈ, ਸਾਡੇ ਘਰ ਦਾ ਵੀ ਬੜਾ ਪਿਆਰ ਹੈ, ਜਿਹੜੇ ਮੈਦਾ ਮਲ ਕੇ ਦਿੰਦੇ ਆ ਸਾਨੂੰ ਸਰ, ਬੜਾ ਵਧੀਆ।
ਹਾਂ,
ਕੋਈ ਇਹੋ ਜਿਹਾ ਨਹੀਂ ਗਾ ਤੂੰ ਕੈਮੀਕਲ ਨਹੀਂ ਗਾ, ਤੁਸੀਂ ਭਾਵੇਂ ਟੈਸਟ ਕਰਾ ਲਓ, ਕੁਛ ਕਰਾ ਲਓ, ਕੋਈ ਇਹ 'ਚ ਕੋਈ ਇਹੋ ਜਿਹੀ ਚੀਜ਼ ਨਹੀਂ ਗੀ ਸਰ।
ਬਿਲਕੁਲ
ਬਿਲਕੁਲ ਬਿਲਕੁਲ ਸਾਫ ਮਠਾਈ ਹੈ ਸਰ।
ਸਾਫ ਮਠਾਈ ਹੈ।
ਹਾਂਜੀ,
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਲੋਕ ਇਹਨਾਂ ਕੋਲ ਖਜੂਰਾਂ ਲੈਣ ਵਾਸਤੇ ਲਾਈਨਾਂ ਲੱਗੀਆਂ ਹੁੰਦੀਆਂ ਨੇ, ਵੇਟਿੰਗ ਜਿਹੜਾ ਇਹਨਾਂ ਨੂੰ ਕਰਨਾ ਪੈਂਦਾ, ਲੋਕਾਂ ਨੂੰ ਇੰਤਜ਼ਾਰ ਕਰਨਾ ਪੈਂਦਾ। ਇੰਨੀਆਂ ਇੰਨੀਆਂ ਹੱਥ ਦੀਆਂ ਬਣਾਈਆਂ ਖਜੂਰਾਂ ਜਿਹੜੀਆਂ ਲੋਕ ਮਨਪਸੰਦ ਕਰਦੇ ਨੇ। ਅਤੇ ਮੈਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਐਡਰੈਸ ਦੱਸਦਾ, ਪਤਾ ਜਿਹੜਾ ਇਹਨਾਂ ਦਾ ਹੈਗਾ ਵੀ ਅੰਮ੍ਰਿਤਸਰ ਦਾ ਚੁਰਸਤੀ ਅਟਾਰੀ ਜਿਹੜਾ ਚੌਂਕ ਆ, ਉਸ ਦੇ ਬਿਲਕੁਲ ਸਾਹਮਣੇ ਬਾਹਰ ਇਹਨਾਂ ਦਾ ਜਿਹੜਾ ਦੋਵਾਂ ਭਰਾਵਾਂ ਜਿਹੜਾ ਕਿ ਇਹ ਖਜੂਰਾਂ ਲਾਉਂਦੇ ਨੇ। ਤੇ ਮੈਨੂੰ ਇਹ ਦੱਸੋ ਵੀ ਕਿੰਨੇ ਚਿਰ ਪਹਿਲਾਂ ਬਣਾਉਣਾ ਸ਼ੁਰੂ ਕਰ ਦਿੰਦੇ ਖਜੂਰਾਂ ਨੂੰ?
ਇਹ ਸਰ ਨਵੰਬਰ ਤੇ ਸ਼ੁਰੂ ਹੋ ਜਾਂਦੀ ਹੈ ਤੇ ਆਪਣਾ ਫਰਵਰੀ 5, 6, 10 ਤਰੀਕ ਲਾਸਟ ਹੁੰਦੀ ਹੈ ਸਰ।
ਲਾਸਟ ਹੋ ਗਈ।
ਹਾਂਜੀ, ਲਾਸਟ ਹੁੰਦੀ ਹੈ।
ਤੇ ਮੈਨੂੰ ਇਸ ਅਸੀਂ ਦੇਖਿਆ ਵੀ ਜ਼ਿਆਦਾਤਰ ਲੋਕ ਵਿਜੇ ਭਾਜੀ, ਖਾਸ ਕਰਕੇ ਲੋਕ ਨੇ ਗੈਸ ਦੀਆਂ ਭੱਠੀਆਂ ਤੇ ਜਿਹੜਾ ਖਜੂਰ ਬਣਾਉਂਦੇ ਨੇ। ਤੁਸੀਂ ਅਸੀਂ ਦੇਖਿਆ ਤੁਸੀਂ ਤੇ ਕੋਲਿਆਂ ਨੂੰ ਵਰਤੋਂ ਕਰਦੇ ਹੋ, ਇਹ 'ਚ ਖਾਸੀਅਤ ਕੀ ਹੈ ਕੋਲਿਆਂ ਵਰਤੋਂ ਕਰਦੇ ਹੋ?
ਖਾਸ ਸਰ ਚੀਜ਼ ਦਾ ਟੇਸਟ ਹੀ ਅਲੱਗ ਹੈ ਇਹਦਾ, ਪਕਾਈ ਪੂਰੀ ਹੈ, ਪ੍ਰੋਪਰ ਪਕਾਈ ਆਏਗੀ, ਕੋਈ ਇਹੋ ਜਿਹਾ ਨਹੀਂ ਘਰ 'ਚ ਕੋਈ ਕੱਚਾਪਨ ਆ ਜੇ, ਕੋਈ ਉਹ ਹੋ ਜਾਵੇ ਗਿਲਟੀ ਐਡਾ ਮੈਦਾ ਵਿੱਚ ਆ ਜਾਵੇ ਸਰ, ਉਹ ਖਜੂਰ ਖਾਣ ਦਾ ਕੀ ਫਾਇਦਾ? ਉਹਦੇ ਤੁਸੀਂ ਅੱਜ ਬਣਾਈ ਕੱਲ੍ਹ ਖਾਧੀ, ਉਹਦੇ ਪੱਥਰ ਹੈਗਾ ਬਿਲਕੁਲ। ਇਹ ਤੁਸੀਂ 6 ਮਹੀਨੇ ਰੱਖੋ, ਭਾਵੇਂ ਹੱਥ 'ਚ ਫੜ ਕੇ ਚੂਰਾ ਕਰ ਦਿਓ ਇਹਨੂੰ।
ਅਸੀਂ ਦੇਖਿਆ ਕਈ ਜਿਹੜੇ ਖਜੂਰਾਂ ਖਾਂਦੇ ਨੇ ਜਾਂ ਬਣਾਉਂਦੇ ਨੇ, ਜਦੋਂ ਠੰਡੀਆਂ ਹੋ ਜਾਂਦੀਆਂ ਨੇ ਤਾਂ ਅਸੀਂ ਦੇਖਿਆ ਬੜੀ ਸਖਤ ਹੋ ਜਾਂਦੀਆਂ ਨੇ, ਭਾਵੇਂ ਹਥੌੜਾ ਮਾਰ ਦਈਏ ਫਿਰ ਵੀ ਟੁੱਟਦੀਆਂ ਨਹੀਂ ਆ।
ਹਾਂਜੀ,
ਤੇ ਤੁਹਾਡੀ ਖਜੂਰ ਦਾ ਕੀ ਹਾਲਾਤ ਨੇ?
ਇਹਨੂੰ ਹਥੌੜਾ ਮਾਰਨ ਦੀ ਲੋੜ ਨਹੀਂ ਕਿ ਸਰ, ਤੁਸੀਂ ਆਮ ਕਰਕੇ ਚੂਰਾ ਕਰ ਦਿਓ ਭਾਵੇਂ।
ਵਾਹ ਜੀ ਵਾਹ।
ਹਾਂਜੀ,
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਭਾਈ ਦਾ ਕਹਿਣਾ ਵੀ ਭਾਵੇਂ ਹੱਥ ਨਾਲ ਹੀ ਤੁਸੀਂ ਇਹਨੂੰ ਜਿਹੜਾ ਚੂਰਾ ਪੂਰਾ ਕਰ ਸਕਦੇ ਹੋ, ਬਹੁਤ ਸਖਤ ਨਹੀਂ ਹੁੰਦੀਆਂ, ਇੰਨੀਆਂ ਨਰਮ ਖਜੂਰਾਂ ਹੁੰਦੀਆਂ ਨੇ। ਤੇ ਮੈਨੂੰ ਦੱਸੋ ਵੀ ਹੁਣ ਤੁਹਾਡੇ ਹੱਥ ਦੀ ਬਣਾਈ ਖਜੂਰ ਹੈ, ਕਿੱਥੇ ਕਿੱਥੇ ਜਾਂਦੀ ਹੈ? ਅੰਮ੍ਰਿਤਸਰ ਦੀ ਗੱਲ ਕਰੀਏ, ਹੋਰ ਅੰਮ੍ਰਿਤਸਰ ਤੋਂ ਇਲਾਵਾ ਕਿਹੜੇ ਕਿੱਥੇ ਭੇਜਦੇ ਹੋ?
ਅੰਮ੍ਰਿਤਸਰ ਦੇ ਫੇਮਸ ਆ ਸਰ, ਬਾਕੀ ਕੋਈ ਇਹੋ ਜਿਹਾ ਇਲਾਕਾ ਹੀ ਨਹੀਂਗਾ, ਨਾ ਹੀ ਕੋਈ ਬਾਹਰ ਦਾ ਸ਼ਹਿਰ ਵੀ ਇਹੋ ਜਿਹਾ ਨਹੀਂਗਾ। ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਕੈਨੇਡਾ ਕੀ ਹਰ ਇਲਾਕੇ 'ਚ ਸਾਡੀ ਖਜੂਰ ਜਾਂਦੀ ਹੈ।
ਮੈਨੂੰ ਦੱਸੋ ਵੀ ਆਪ ਕਦੀ ਗਏ ਹੋਏ ਨੇ ਇਲਾਕੇ 'ਚ ਤੁਸੀਂ, ਜਿਹੜੇ ਮੁਲਕ ਮੁਲਕ ਗਿਣਾਤੇ ਨੇ, ਤੁਹਾਡੀ ਖਜੂਰਾਂ ਜਾਂਦੀਆਂ, ਕਦੀ ਸੋਚਿਆ ਸੀ ਵੀ ਇੰਨੀ ਖਜੂਰਾਂ ਕਦੀ ਦੂਰ ਦੂਰ ਜਾਣਗੀਆਂ ਕਦੀ?
ਕੀ ਕਰਨਾ ਸਰ ਬਾਹਰ ਜਾ ਕੇ, ਆਪਣਾ ਪਰਿਵਾਰ ਨਹੀਂ ਛੱਡਿਆ ਜਾਂਦਾ ਸਰ।
ਹਾਂ।
ਸਾਨੂੰ ਇਹ 'ਚ ਮਹਾਰਾਜ ਦੀ ਬਹੁਤ ਕਿਰਪਾ ਹੈ, ਦਾਲ ਫੁਲਕਾ ਮਿਲਦਾ ਪਿਆ ਨਾ ਸਰ, ਇਹੀ ਬੜੀ ਖੁਸ਼ੀ ਹੈ।
ਉਹ ਮੈਨੂੰ ਉਹ ਗੱਲ ਚੇਤੇ ਆ ਗਈ, ਕਹਿੰਦੇ ਜਿਹਨੂੰ ਆ ਗਿਆ ਤਰੀਕਾ ਉਹਦਾ ਇੱਥੇ ਅਮਰੀਕਾ। ਇਹ ਬਿਲਕੁਲ ਸੱਚ ਲੱਗਦਾ ਹੈ।
ਬਿਲਕੁਲ ਬਿਲਕੁਲ ਸਰ, ਇੱਥੇ ਮਹਾਰਾਜ ਸਭ ਕੁਝ ਦੇ ਰਿਹਾ, ਕੀ ਲੋੜ ਹੈ ਬਾਹਰ ਜਾਣ ਦੀ ਸਰ?
ਕੀ ਲੋੜ ਹੈ ਬਾਹਰ ਹੈ।
ਆਹ ਠੀਕ ਹੈ, ਜੇ ਕਦੀ ਹੁਕਮ ਹੋਏਗਾ ਚੱਕਰ ਲਾਵਾਂਗੇ ਕਦਾਂ ਵੀ।
ਔਰ ਕੋਈ ਸੋਚਿਆ ਵਿਜੇ ਭਾਜੀ ਤੁਹਾਡੇ ਹੱਥ ਦੀਆਂ ਬਣਾਈਆਂ ਖਜੂਰਾਂ ਜਿਹੜੀਆਂ ਨੇ ਅਮਰੀਕਾ ਤੱਕ ਜਾਣਗੀਆਂ, ਸੱਤ ਸਮੁੰਦਰੋਂ ਪਾਰ ਜਾਣਗੀਆਂ, ਕਦੀ ਸੋਚਿਆ ਸੀ ਕਦੀ ਇਹ ਚੀਜ਼?
ਸੋਚਿਆ ਤੇ ਨਹੀਂ ਸਰ, ਚਲੋ ਸਾਂਭਿਆ ਕੰਮ, ਆਪਣੇ ਕਹਿੰਦੇ ਨਾ ਕਿ ਵੱਡਿਆਂ ਦਾ ਕੰਮ ਸਾਂਭਣਾ ਬੜਾ ਔਖਾ ਹੁੰਦਾ।
ਹਾਂ
ਹੁਣ ਸਾਨੂੰ ਕੀ ਪਤਾ ਸੀ, ਕਦੀ ਥੜਿਆਂ ਤੇ ਖਜੂਰ ਲੱਗਦੀ ਸੀ ਸਰ, ਸਾਡੇ ਫਾਦਰ ਸਾਹਿਬ ਹੋਣਾ ਜਿਹੜੇ ਟਾਈਮ ਥੜਿਆਂ ਤੇ ਲਾਉਂਦੇ ਸੀ, ਕਹਿੰਦੇ ਉਦੋਂ 4 ਕਿਲੋ ਵਿਕਦੀ ਸੀ, ਕੋਈ 10 ਕਿਲੋ ਵਿਕਦੀ ਸੀ।
ਵਾਹ, ਹਾਂ ਬਿਲਕੁਲ।
ਮਹਾਰਾਜ ਦੀ ਕਿਰਪਾ ਨਾਲ ਵਧਦੇ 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 ਇੱਥੋਂ ਤੱਕ ਸਰ ਪਹੁੰਚ ਗਏ ਹਾਂ।
ਮਤਲਬ ਕਹਿ ਸਕਦੇ ਵੀ ਖਾਨਦਾਨੀ ਕੰਮ ਜਿਹੜਾ ਉਹ ਰਾਸ ਆ ਗਿਆ ਵਾ। ਖਾਨਦਾਨੀ ਕੰਮ ਕਦੀ ਬੰਦੇ ਨੂੰ ਛੱਡਣਾ ਨਹੀਂ ਚਾਹੀਦਾ।
ਨਹੀਂ ਛੱਡਣਾ ਚਾਹੀਦਾ ਸਰ, ਹਾਂਜੀ, ਨਹੀਂ ਛੱਡਣਾ ਚਾਹੀਦਾ। ਆਪਣੇ ਕਹਿੰਦੇ ਨਾ ਸਿਆਣਾ ਦਾ ਜਿਹੜਾ ਹੋਵੇ ਤਰੀਕਾ, ਜਿਹੜੇ ਕਾਰੋਬਾਰ ਹੱਥ ਦਾ ਕਾਰੀਗਰ ਸਰ ਕਦੀ ਨਹੀਂ ਭੁੱਖਾ ਮਰਦਾ।
ਹਾਂ, ਨਹੀਂ ਮਾਰਦਾ,
ਜੇ ਤੁਸੀਂ ਛੱਡ ਹੀ ਦੋਗੇ ਤਾਂ ਬੰਦੇ ਨੇ ਭੁੱਖਾ ਹੀ ਮਰਨਾ ਫਿਰ।
ਭੁੱਖਾ ਹੀ ਮਾਰਨਾ।
ਮਿਹਨਤ ਕਰੋ, ਸਭ ਕੁਝ ਦਿੰਦਾ ਪਰਮਾਤਮਾ।
ਮੈਨੂੰ ਇਹ ਪਤਾ ਲੱਗਾ ਵੀ ਤੁਸੀਂ ਪੂਰੇ ਸਾਲ ਦੀ ਕਮਾਈ 3 ਮਹੀਨਿਆਂ ਦੀ ਕਰ ਲੈਂਦੇ ਹੋ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਇਹ ਤਾਂ ਸਰ ਲੋਕਾਂ ਦੀ ਗੱਲਾਂ ਹੀ ਗਈਆਂ ਨਾ, ਕਹਿ ਲੈਂਦੇ ਲੋਕੀ ਤੇ ਬੜਾ ਕੁਝ ਕਹਿੰਦੇ ਆ, ਤੁਸੀਂ 3 ਮਹੀਨਿਆਂ 'ਚ ਹੀ ਕਮਾਈ ਕਰਕੇ ਲੈ ਜਾਂਦੇ ਹੋ। ਸਰ, ਸਾਨੂੰ ਪਤਾ ਖਰਚਾ ਕਿੰਨਾ ਪੈਂਦਾ ਹੈ, ਗੈਸ ਨਾਲੋਂ ਮਹਿੰਗਾ ਖਰਚਾ ਹੈ।
ਬਿਲਕੁਲ।
ਹਾਂਜੀ, ਮਿਹਨਤ ਸਾਰਾ ਕੁਛ ਹੈ, ਮੈਦਾ ਹੈ, ਘਿਓ, ਬੂਰਾ ਖੰਡ, ਲੇਬਰ, ਹਰ ਚੀਜ਼ ਪੈਂਦੀ ਸਰ।
ਹਲਕੀ ਪਈ।
ਹਾਂਜੀ ਹਾਂਜੀ।
ਤੇ ਮੈਨੂੰ ਦੱਸੋ ਵੀਰੇ ਭਾਜੀ, ਰੋਜ਼ ਦੀ ਕਿੰਨੇ ਕੁ ਕੁਆਂਟੀਟੀ ਦੇ ਹਿਸਾਬ ਨਾਲ ਤੁਸੀਂ ਜਿਹੜਾ ਖਜੂਰ ਕੱਢ ਦਿੰਦੇ ਹੋ? ਇਹ ਬਣਾ ਕੇ ਰੱਖ ਲੈਂਦੇ ਹੋ ਕਿ ਜਾਂ ਨਾਲੋਂ ਨਾਲ ਤੁਸੀਂ ਤਾਜ਼ਾ ਲੋਕਾਂ ਨੂੰ ਦਿੰਦੇ ਹੋ ਬਣਾ ਕੇ?
ਸਰ ਵੇਖੋ, ਸਵੇਰੇ 7 ਵਜੇ ਆ ਜੀਦਾ, ਆਪਣੀ ਕੋਸ਼ਿਸ਼ ਕਰਦੀ ਵੱਧ ਤੋਂ ਵੱਧ ਮਾਲ ਇਕੱਠਾ ਕਰਨ ਦੀ, ਪਰ ਨਾਲੋਂ ਨਾਲ ਹੀ ਪ੍ਰਭੂ ਦੀ ਕਿਰਪਾ ਨਾਲ ਨਾਲੋਂ ਨਾਲ ਹੀ ਵਿਕ ਜਾਂਦਾ ਸਰ।
ਨਾਲ ਨਾਲ ਬਿਲਕੁਲ।
ਹਾਂਜੀ ਹਾਂਜੀ।
ਠੀਕ ਹੈ। ਤੇ ਮੈਨੂੰ ਦੱਸੋ ਵੀ ਆਰਡਰ ਦੀ ਗੱਲ ਕਰੀਏ, ਹੁਣ ਤੱਕ ਕਿੰਨੇ ਕੁ ਆਰਡਰ ਆ ਗਏ ਨੇ, ਕਿੰਨੇ ਕੁ ਲੋਕ ਐਡਵਾਂਸ ਬੁਕਿੰਗ ਕਰਾ ਚੁੱਕੇ ਨੇ ਤੁਹਾਡੇ ਕੋਲ?
ਆਰਡਰ ਸਰ ਚੱਲਦੇ ਰਹਿੰਦੇ, ਹੁਣ ਕਈ ਮੇਰੇ 10 ਲਿਖ ਦਿਓ, 5 ਲਿਖ ਦਿਓ, ਲਿਖਣੇ ਪੈਂਦੇ ਸਰ। ਕੋਈ ਐਮਰਜੈਂਸੀ ਗਾਹਕ ਹੁੰਦਾ, ਭਾਜੀ ਮੈਨੂੰ 12 ਤਰੀਕ ਨੂੰ ਇੰਨੀ ਚਾਹੀਦੀ ਹੈ, ਉਹ ਲਿਖਣੇ ਪੈਂਦੇ, ਉਹ ਫਿਰ ਮਾਲ ਸਾਨੂੰ ਇਕੱਠਾ ਕਰਨਾ ਪੈਂਦਾ, ਭਾਵੇਂ ਸਾਨੂੰ ਕੋਈ ਰਾਤ ਨਾ ਲਾਣੀ ਪਵੇ, ਉਹ ਵੀ ਲਾਣੀ ਪੈਂਦੀ ਸਰ।
ਤੇ ਮੈਨੂੰ ਦੱਸੋ ਵੀ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਦਾ ਕਿੰਨਾ ਕੁ ਸਹਿਯੋਗ ਆ, ਤੁਹਾਡੇ ਫੈਮਿਲੀ ਮੈਂਬਰ ਦਾ ਕਿੰਨੀ ਕੁ ਨਾਲ ਤੁਹਾਡੇ ਇਸ ਕੰਮ ਵਿੱਚ ਹੱਥ ਬਣਾਉਂਦੇ ਨੇ?
ਹੱਥ ਸਰ ਦੇਖੋ, ਫਾਦਰ ਸਾਹਿਬ ਤੇ ਚਲੋ ਐਕਸਪਾਇਰ ਹੋ ਚੁੱਕੇ, ਹੁਣ ਮਾਤਾ ਜੀ ਗਏ ਆ, ਜਾਂ ਤੇ ਸਾਡੇ ਉਸਤਾਦ ਜੀ ਬਤਨ ਸਿੰਘ ਜੀ ਆ ਜਿਹੜੇ ਬੈਠੇ ਸਾਹਮਣੇ।
ਮਾਤਾ ਜਾਂ ਧਰਮ ਪਤਨੀ ਤੁਹਾਡੀ?
ਅਸੀਂ ਛੋਟੇ ਜਿਹੇ ਹੁੰਦੇ ਸੀ ਸਰ, ਇਹਨਾਂ ਨੇ ਹੀ ਮੱਕੀ ਸਾਨੂੰ ਪ੍ਰੋਪਰ ਬਿਲਕੁਲ ਸਟੈਂਡ ਕੀਤਾ, ਰੋਟੀ ਖਾ ਮੱਕੀ ਆਪਣੇ ਕਾਰੋਬਾਰ ਤੱਕ ਸਾਨੂੰ ਸੈੱਟ ਕਰਤਾ ਜੀ ਇਹਨਾਂ ਨੇ, ਉਸਤਾਦ ਜੀ ਨੇ।
ਉਸਤਾਦ ਜੀ ਕੀਤਾ। ਕਹਿੰਦੇ ਉਸਤਾਦ ਦੀ ਜਿਹੜੀ ਮਾਰ ਖਾਧੀ, ਜ਼ਿੰਦਗੀ ਬੰਦਾ ਕਈ ਧੋਖਾ ਨਹੀਂ ਖਾਂਦਾ, ਤੇ ਕੀ ਲੱਗਦਾ ਉਹਨਾਂ ਦੀਆਂ ਡਾਂਟ ਖਾਧੀ, ਉਹਨਾਂ ਦੀ ਮਾਰ ਖਾਧੀ, ਅੱਜ ਜ਼ਿੰਦਗੀ ਕਾਮਯਾਬ ਬਣਾਤੀ ਤੁਹਾਡੀ ਇਹਨਾਂ ਨੇ?
ਖਾਧੀਆਂ ਸਰ, ਅਸੀਂ ਫੱਟੀਆਂ ਤੱਕ ਖਾਧੀਆਂ ਹੱਥ ਤੇ ਸਰ।
ਵਾਹ।
ਇਹ ਸਾਨੂੰ ਘੜੀ ਨਹੀਂ ਆਉਂਦੀ ਸਰ, ਪੇੜਾ ਬਣਾ ਕੇ ਸਾਨੂੰ ਐਦਾਂ ਵੀ ਨਹੀਂ ਕਰਨਾ ਆਉਂਦਾ, ਤੇ ਜਦੋਂ ਅਸੀਂ ਕਰਦੇ ਸੀ ਗਲਤ ਹੁੰਦਾ ਸੀ, ਸਾਡੇ ਫੱਟੀ ਵੱਜ ਜਾਂਦੀ ਸੀ ਇੱਥੇ।
ਨਹੀਂ ਹੁੰਦੀ। ਆ ਜਾਂਦੀ ਹੈ।
ਤਾਂ ਹੀ ਸਰ ਸਟੈਂਡ ਹੈਗੇ ਨਾ ਬਿਲਕੁਲ।
ਕੀ ਲੱਗਦਾ ਵੀ ਉਹ ਮਾਰ ਖਾਧੀ ਅੱਜ ਕਿਤੇ ਜ਼ਿੰਦਗੀ ਕਾਮਯਾਬ ਕਰ ਦਿੱਤਾ, ਅੱਜ ਆਪਣੇ ਰੋਜੀ ਰੋਟੀ ਜੋਗੇ ਹੋ ਗਏ ਅੱਜ?
ਬਿਲਕੁਲ ਸਰ, ਇਹ ਅਸੀਂ ਇਹਨਾਂ ਨੂੰ ਉਸਤਾਦ ਜੀ ਵੀ ਨਹੀਂ ਕਹੀਦਾ, ਇਹ ਸਾਡੇ ਪਿਓਾਂ ਵਰਗੇ ਹੈਗੇ ਆ ਜੀ, ਜਿਨ੍ਹਾਂ ਨੇ ਸਾਨੂੰ ਇੰਨਾ ਕੁਛ ਕਰਕੇ ਦਿੱਤਾ, ਹਜੇ ਤੱਕ ਦੇਖੋ ਸਾਡੇ ਨਾਲ ਹੈ, ਸਾਥ ਤੇ ਪੂਰਾ ਨਾ ਇਹਨਾਂ ਦਾ, ਇਹ ਸਾਡੇ ਪਿਓਾਂ ਵਰਗੇ ਆ ਜੀ।
ਬਿਲਕੁਲ ਨਾਲ। ਵਾਹ ਜੀ ਵਾਹ।
ਹਾਂਜੀ।
ਬਿਲਕੁਲ, ਤੁਸੀਂ ਦੇਖਿਆ ਵੀ ਵੀਰ ਦਾ ਕਹਿਣਾ ਸਾਡੇ ਪਿਤਾ ਜੀ ਵਰਗੇ ਆ, ਕਿਉਂਕਿ ਇਹਨੇ ਉਸਤਾਦ ਦੀ ਮਾਰ ਖਾਧੀ ਕਿਤੇ ਕਿਤੇ ਕੰਮ ਆ ਜਾਂਦੀ ਆ, ਉਸਤਾਦ ਦਾ ਝਟਕਿਆ ਹੋਇਆ ਕਿਤੇ ਕੰਮ ਆ ਜਾਂਦਾ ਵਾ। ਅੱਜ ਤੁਸੀਂ ਦੇਖਿਆ ਉਸਤਾਦ ਦੀਆਂ ਫੱਟੀਆਂ ਖਾਧੀਆਂ ਸੀ ਕਿਤੇ ਇਹਨਾਂ ਦੇ ਪਾਈ ਹੱਥਾਂ ਦੇ, ਤੇ ਅੱਜ ਹੱਥ ਉਹ ਕਾਮਯਾਬ ਹੋ ਗਏ ਨੇ, ਅੱਜ ਮਿਹਨਤ ਕਰਦੇ ਨੇ। ਇਹਨਾਂ ਦੀ ਹੱਥ ਦੀਆਂ ਬਣਾਈਆਂ ਹੋਈਆਂ ਖਜੂਰਾਂ ਤੁਸੀਂ ਦੇਖ ਸਕਦੇ ਹੋ, ਲੋਕ ਦੂਰ ਦੁਰਾਡੇ ਜਿਹੜੇ ਕਿ ਦੇਸ਼ਾਂ ਵਿਦੇਸ਼ਾਂ 'ਚ ਲੋਕ ਲੈਣ ਵਾਸਤੇ ਇਹ ਜਾਂਦੇ ਨੇ, ਇਹਨਾਂ ਖਜੂਰਾਂ ਡੱਬਿਆਂ 'ਚ ਲੋਕ ਪੈਕ ਕਰਦੇ ਨੇ। ਖਾਸ ਕਰਕੇ ਤੁਸੀਂ ਦੇਖ ਸਕਦੇ ਹੋ ਲੋਕ ਵੇਟਿੰਗ ਵਿੱਚ ਰਹਿੰਦੇ ਨੇ। ਇੱਕ ਵਾਰ ਤਸਵੀਰਾਂ ਜ਼ਰੂਰ ਸਾਂਝਾ ਕਰਦਾ, ਲੋਕਾਂ ਦੀ ਭੀੜ ਲੱਗੀ ਹੁੰਦੀ ਹੈ ਖਜੂਰਾਂ ਲੈਣ ਵਾਸਤੇ, ਲੋਕ ਇੰਤਜ਼ਾਰ ਵੀ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਲੋਕ ਇੰਨਾ ਪਿਆਰ ਕਰਦੇ ਨੇ, ਸਵੇਰੇ ਲੋਕ 7 ਵਜੇ ਤੋਂ ਲੈ ਕੇ ਸ਼ਾਮ ਤੱਕ ਹੁੰਦੇ ਨੇ।
ਤੁਹਾਡੀ 2 ਕਿਲੋ ਗਈ ਨਾ? ਤੁਸੀਂ ਖਜੂਰ ਤਿਆਰ ਮਿਲੇਗੀ 8-9 ਵਜੇ ਮਿਲ ਜਾਂਦੀ, 9 ਵਜੇ। ਹਾਂਜੀ। ਬਾਕੀ ਪੈਸੇ ਲੈ ਲਏ
ਤੁਸੀਂ ਦੇਖ ਸਕਦੇ ਹੋ ਲੋਕ ਇੰਨਾ ਕੁ ਪਿਆਰ ਕਰਦੇ ਨੇ, ਬਹੁਤ ਦੂਰ ਦੂਰ ਤੁਹਾਡੇ ਲੋਕ ਆਉਂਦੇ ਨੇ
ਤੁਹਾਡੇ ਨਾਲ ਹੀ? ਬਸ ਠੀਕ ਹੈ, 1000 ਪੂਰਾ ਹੋ ਗਿਆ।
ਤੇ
ਰਾਤੀ 9 9:30 ਵੱਧ ਤੋਂ ਵੱਧ।
ਬਿਲਕੁਲ ਰਾਤ 9:30 ਵੱਜ ਜਾਂਦੇ ਨੇ। ਤੇ ਮੈਨੂੰ ਇਸ ਤੋਂ ਸਵੇਰੇ ਕਿੰਨੇ ਵਜੇ ਖੋਲ੍ਹਦੇ ਹੋ ਤੇ ਗਾਹਕ ਕਿੰਨੇ ਵਜੇ ਬੂਹੇ ਖਲੋਤਾ ਹੁੰਦਾ ਹੈਗਾ?
ਸਵੇਰੇ 7 ਵਜੇ ਆਈਦਾ ਭਾਜੀ ਆਪਾਂ, ਤੇ ਬਾਕੀ 7:30 8 ਵੱਜ ਜਾਂਦੇ, ਬਾਕੀ ਸਾਰਾ ਕੁਝ ਤਿਆਰ ਤੂਰ ਕਰਦੇ ਕਰਦੇ ਫਿਰ ਨਾਲ ਹੀ ਗਾਹਕ ਆਉਣਾ ਸ਼ੁਰੂ ਹੋ ਜਾਂਦਾ ਸਰ।
ਤਿਆਰੀ ਕਰਦੇ ਨੇ ਗਾਹਕ।
ਹਾਂਜੀ
ਤੇ ਮੈਨੂੰ ਇਸ ਤੋਂ ਵੀ ਅਸੀਂ ਦੇਖਿਆ ਵੀ ਖਾਸ ਕਰਕੇ ਝੂਰਾ ਪੂਰਾ ਦੀ ਗੱਲ ਕਰੀਏ, ਅਸੀਂ ਦੇਖਿਆ ਜਿਹੜੇ ਲੋਕ ਖਜੂਰਾਂ ਤਿਆਰ ਕਰਦੇ ਨੇ ਉਹ ਸਾਚਾ ਤਿਆਰ ਕਰਦੇ ਨੇ, ਉਹ ਸਾਚਾ ਕਿਉਂ ਲਾਉਂਦੇ ਹੋ ਤੁਸੀਂ?
ਹਾਂਜੀ।
ਸਾਚਾ ਦੀ ਵਰਤੋਂ ਨਹੀਂ ਕਰਦੇ, ਇਹ ਫਰਕ ਕਿਉਂ ਦੋਵਾਂ 'ਚ ਹੁੰਦਾ ਹੈ?
ਜਦ ਸਰ, ਇਹ ਖਜੂਰ ਜਿਹੜੀ ਸਹੀ ਇਹੀ ਹੈ।
ਇਹੋ ਹੀ ਹੈ।
ਠੀਕ ਹੈ ਨਾ? ਜਿੱਦਾਂ ਦੀ ਭਾਵੇਂ, ਮੈਂ ਇਹ ਨਹੀਂ ਕਹਿੰਦਾ ਕਿ ਸਾਂਚੇ ਵਾਲੀ ਵੀ ਮਾੜੀ ਹੈ, ਉਹਨਾਂ ਵਾਸਤੇ ਵੀ ਬਹੁਤ ਵਧੀਆ ਸਰ।
ਬਿਲਕੁਲ।
ਅਸੀਂ ਨਹੀਂ ਕਹਿੰਦੇ ਇਹ ਵਾਲੀ, ਪਰ ਸਾਨੂੰ ਹੁਣ ਜਿੱਦਾਂ ਦਾ ਬਜ਼ੁਰਗਾਂ ਦਾ ਹੁਣ ਤੁਹਾਨੂੰ ਦੱਸਿਆ ਸੀ, ਉੱਦਾਂ ਦਾ ਸੌਦਾ ਬਣਾ ਰਹੇ ਸਰ। ਅਸੀਂ ਹੁਣ ਕਹੀਏ ਸਾਂਚੇ ਰੱਖ ਲਈਏ, ਉਹ ਰੱਖ ਲਈਏ, ਕੋਲੀਆਂ ਵਾਲੇ ਸਾਂਚੇ ਰੱਖ ਲਈਏ, ਉਹ ਚੀਜ਼ ਹੀ ਨਾ ਬਣੇ ਤੇ ਸਰ ਸਾਡੇ ਕੋਲ ਗਾਹਕ ਕਿੱਥੋਂ ਆਏਗਾ ਫਿਰ?
ਬਿਲਕੁਲ ਜੀ।
ਹਾਂਜੀ।
ਬਿਲਕੁਲ, ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਜੇਕਰ ਤੁਸੀਂ ਵੀ ਖਜੂਰ ਖਾਣ ਦੇ ਸ਼ੌਕੀਨ ਜੇ, ਜੇਕਰ ਤੁਸੀਂ ਵੀ ਆਪਣੇ ਕਿਸੇ ਰਿਸ਼ਤੇਦਾਰਾਂ ਨੂੰ ਖਜੂਰਾਂ ਪਹੁੰਚਾਉਣੀਆਂ ਤੇ ਇੱਕ ਵਾਰੀ ਵੀਰਾਂ ਨਾਲ ਜ਼ਰੂਰ ਸੰਪਰਕ ਕਰਿਓ, ਕਿਉਂਕਿ ਚੁਰਸਤੀ ਅਟਾਰੀ ਚੌਂਕ ਵਿੱਚ ਇਹਨਾਂ ਦਾ ਜਿਹੜੀ ਦੁਕਾਨ ਆ, ਦੋਵੇਂ ਭਰਾ ਬੜੀ ਮਿਹਨਤ ਕਰਦੇ ਨੇ। ਉਸਤਾਦ ਜੀ ਵੀ ਨਾਲ ਜੇ ਤੁਸੀਂ ਦੇਖਿਆ, ਉਸਤਾਦ ਦੀਆਂ ਮਾਰਾਂ ਖਾਧੀਆਂ ਤੇ ਅੱਜ ਜ਼ਿੰਦਗੀ 'ਚ ਕਾਮਯਾਬ ਹੋ ਗਏ ਨੇ। ਅਤੇ ਇਹਨਾਂ ਦੇ ਹੱਥ ਦੀ ਬਣਾਈ ਖਜੂਰ ਅੰਮ੍ਰਿਤਸਰ ਦੀ ਗੱਲ ਨਹੀਂ ਕਰੀਏ, ਅੰਮ੍ਰਿਤਸਰ ਤੋਂ ਪੰਜਾਬ ਤੋਂ ਇਲਾਵਾ ਪੂਰੇ ਵਰਲਡ ਵਿੱਚ ਜਾਂਦੀਆਂ ਨੇ। ਤੁਸੀਂ ਦੇਖਿਆ ਵੀਰ ਨੇ ਕਈ ਦੇਸ਼ ਜਿਹੜੇ ਗਿਣਾ ਦਿੱਤੇ ਨੇ। ਫਿਰ ਲੋਕ ਕਿੱਦਾਂ ਲੈ ਕੇ ਜਾਂਦੇ? ਆਰਡਰ ਲੈ ਕੇ ਭੇਜਦੇ ਹੋ, ਬਾਹਰ ਕੋਰੀਅਰ ਭੇਜਦੇ ਹੋ ਕਿ ਜਾਂ ਰਿਸ਼ਤੇਦਾਰ ਲੋਕ ਭੇਜਦੇ ਆ?
ਸਰ, ਜਿਹੜਾ ਬਾਹਰ ਦਾ ਕੋਰੀਅਰ ਹੈਗਾ, ਇੰਗਲੈਂਡ, ਨਿਊਜ਼ੀਲੈਂਡ, ਫਲਾਣਾ, ਉਹ ਸਰ ਬਾਈ ਹੈਂਡ ਹੀ ਆਪਣੇ ਆਪ ਕੋਰੀਅਰ ਕਰਵਾਉਣ, ਉਹ ਅਸੀਂ ਨਹੀਂ ਕਰਵਾ ਸਕਦੇ ਕਿਉਂਕਿ ਉਹਦਾ ਖਰਚਾ ਬਹੁਤ, ਚਾਰਜਰ ਬਹੁਤ ਜ਼ਿਆਦਾ ਹੈਗਾ। ਪਰ ਜਿਹੜੇ ਲੋਕਾਂ ਨੇ ਜਿੰਨੇ ਮੰਗਵਾਉਣੀ ਹੈ, ਉਹਨੇ ਖਰਚਾ ਤੇ ਵੇਖਣਾ ਨਹੀਂ, ਉਹਨੇ ਚੀਜ਼ ਤੇ ਲੈਣੀ ਲੈਣੀ ਹੈ।
ਬਿਲਕੁਲ।
ਅਸੀਂ ਉਹਨਾਂ ਨੂੰ ਆਪ ਕਹਿੰਦੇ ਬਾਈ ਹੈਂਡ ਸਰ ਤੁਸੀਂ ਆਪਣੇ ਆਪ ਕੋਰੀਅਰ ਕਰਵਾਓ।
ਬਾਈ ਆੜੀ ਆ ਚਲੇ ਜਾਂਦੇ।
ਹਾਂ, ਚਲੇ ਜਾਂਦੀ ਹੈ। ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਜੇਕਰ ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਜੇਕਰ ਤੁਸੀਂ ਆਪਣੇ ਰਿਸ਼ਤੇਦਾਰ ਦੇ ਹੱਥ ਖਜੂਰ ਮੰਗਾਉਣੀ ਆ ਤੇ ਵੀਰ ਨਾਲ ਸੰਪਰਕ ਕਰ ਲਿਓ, ਐਡਰੈਸ ਪਤਾ ਲੈ ਲਿਓ, ਤੁਹਾਨੂੰ ਜਿਹੜੀ ਖਜੂਰ ਹੈ ਘਰ ਬੈਠੇ ਮਿਲ ਜੂਗੀ। ਸਿਆਣੇ ਕਹਿੰਦੇ ਕਿ ਜੇਕਰ ਸਰਦੀਆਂ ਦੀ ਸੁਗਾਤ ਜੇਕਰ ਕਿਸੇ ਨੇ ਖਜੂਰ ਨਾ ਖਾਧੀ ਤੇ ਉਹਨੇ ਕੁਛ ਨਹੀਂ ਖਾਧਾ। ਦਰਸ਼ਕਾਂ ਨੂੰ ਸਾਂਝਾ ਕਰਦਾ, ਨਵੰਬਰ ਤੋਂ ਲੈ ਕੇ ਫਰਵਰੀ ਤੱਕ ਸਿਰਫ 3 ਮਹੀਨੇ ਇਹਨਾਂ ਖਜੂਰਾਂ ਬਣਦੀਆਂ ਨੇ, ਉਸ ਤੋਂ ਬਾਅਦ ਤੁਹਾਨੂੰ ਖਜੂਰਾਂ ਨਹੀਂ ਮਿਲਣੀਆਂ। ਇਸ ਕਰਕੇ ਜੇਕਰ ਤੁਸੀਂ ਖਜੂਰਾਂ ਖਾਣ ਦੇ ਸ਼ੌਕੀਨ ਹੋ ਤੇ ਭਾਈ ਨਾਲ ਸੰਪਰਕ ਕਰ ਲਿਓ, ਤੁਹਾਨੂੰ ਜਿਹੜੀਆਂ ਖਜੂਰਾਂ ਮਿਲ ਜਾਣਗੀਆਂ। ਆਪਣਾ ਤੁਸੀਂ ਐਡਰੈਸ ਤੇ ਮੋਬਾਈਲ ਨੰਬਰ ਵੀ ਸਾਂਝਾ ਕਰ ਦਿਓ।
ਸਰ, ਐਡਰੈਸ ਹੈਗਾ, ਤੁਸੀਂ ਅੰਮ੍ਰਿਤਸਰ ਆਓ, ਗੁਰੂ ਬਾਜ਼ਾਰ ਚੁਰਸਟੀ ਅਟਾਰੀ ਚੌਂਕ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਸਾਡੀ ਸ਼ੋਪ ਹੈ। ਤੇ ਸਾਡਾ ਮੋਬਾਈਲ ਨੰਬਰ ਹੈਗਾ ਜੇ 9501406242, 8699616806।
ਠੀਕ ਹੈ ਜੀ,
ਤੇ ਸਾਡੀ ਦੁਕਾਨ ਦੀ ਟਾਈਮਿੰਗ ਹੈਗੀ ਸਵੇਰੇ 7 ਵਜੇ ਤੋਂ ਲੈ ਕੇ ਰਾਤੀ 9 ਵਜੇ ਤੱਕ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀਰ ਨੇ ਆਪਣਾ ਐਡਰੈਸ ਤੇ ਆਪਣਾ ਪਤਾ ਦੱਸਤਾ, ਮੋਬਾਈਲ ਨੰਬਰ ਵੀ ਸਾਂਝਾ ਕਰਤਾ। ਉਹ ਜੇਕਰ ਕਿਸੇ ਨੇ ਵੀ ਇਹਨਾਂ ਕੋਲ ਖਜੂਰਾਂ ਲੈਣੀਆਂ ਹੋਣ, ਸਵੇਰੇ 7 ਵਜੇ ਤੋਂ ਲੈ ਕੇ ਰਾਤ 9:30 ਵਜੇ ਤੱਕ ਕਰਦੇ ਨੇ, ਮਿਹਨਤ ਬੜੀ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਖਜੂਰਾਂ ਤੁਹਾਨੂੰ ਇੱਥੋਂ ਮਿਲਣਗੀਆਂ, ਬਹੁਤ ਸੋਹਣੀਆਂ ਤੇ ਸਾਫ਼ ਸੁਥਰੀਆਂ ਮਿਲਣਗੀਆਂ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਆ। ਇਹਨਾਂ ਦੀ ਹੱਥ ਦੀਆਂ ਬਣਾਈਆਂ ਖਜੂਰਾਂ ਜਿਹੜੀਆਂ ਨੇ ਲੋਕ ਜਿਹੜੇ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੀਆਂ ਪਹੁੰਚਾਉਂਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।